ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਪੰਜਾਬ ਭਰ ਦੇ ਵਿੱਚ ਗਰਮੀ ਦੇ ਨਾਲ ਆਪਾਂ ਸਾਰੇ ਤਰਾਹ ਤਰਾਹ ਕਰ ਰਹੇ ਹਾਂ, ਉੱਥੇ ਹੀ ਅੱਜ ਜਿਹੜੀ ਪੰਜਾਬ ਦੀ ਰਾਜਨੀਤੀ ਆ, ਉਹ ਵੀ ਗਰਮਾਈ ਹੋਈ ਹੈ। ਜੇਕਰ ਗੱਲ ਕਰੀਏ ਪੰਜਾਬ ਦੀ ਰਾਜਨੀਤੀ ਦੇ ਵਿੱਚ, ਤਾਂ ਵੱਖ-ਵੱਖ ਪਾਰਟੀਆਂ ਦੇ ਸਾਰੇ ਉਮੀਦਵਾਰਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਆਪਣੀ ਜਿੱਤ ਨੂੰ ਲੈ ਕੇ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੀ ਮਿਹਨਤ ਕਰ ਰਹੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਇਹ ਇੱਕ ਵੱਖਰੀ ਲਹਿਰ ਸਾਹਮਣੇ ਆਈ ਹੈ ਕਿ ਬਤੌਰ ਆਜ਼ਾਦ ਉਮੀਦਵਾਰ ਵੀ ਲੋਕ ਆਪਣੀ ਕਿਸਮਤ ਅਜਮਾਉਣ ਲਈ ਉਮੀਦਵਾਰ ਮੈਦਾਨ ਵਿੱਚ ਉਤਰੇ ਹੋਏ ਨੇ। ਤੇ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀਆਂ ਹੌਟ ਸੀਟਾਂ ਦੀ, ਤਾਂ ਸਭ ਤੋਂ ਵੱਡੀ ਹੌਟ ਸੀਟ ਦੀ ਗੱਲ ਕਰਦੇ ਹਾਂ ਬਠਿੰਡੇ ਦੀ। ਬਠਿੰਡੇ ਤੋਂ ਜਿੱਥੇ ਹੋਰ ਪਾਰਟੀਆਂ ਵਾਲੇ ਆਪਣੀ ਮਿਹਨਤ ਕਰ ਰਹੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦਾ ਜਿਹੜਾ ਜ਼ੋਰ ਹੈ ਆਪਣੀ ਜਿੱਤ ਦੇ ਲਈ ਪੂਰਾ ਅੱਡੀ ਚੋਟੀ ਦਾ ਲੱਗਿਆ ਹੋਇਆ ਤੇ ਆਉਣ ਵਾਲੀ 4 ਤਰੀਕ ਦੱਸੇਗੀ ਕਿ ਬਾਦਲ ਪਾਰਟੀ ਨੂੰ ਬਠਿੰਡਾ ਵਾਲੇ ਕਿੱਥੇ ਪਸੰਦ ਕਰਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਹੌਟ ਸੀਟ, ਸਨਅਤੀ ਖੇਤਰ, lok sabha ਹਲਕਾ ਲੁਧਿਆਣਾ ਦੀ। ਤੇ ਲੁਧਿਆਣੇ ਦੀ ਜੇਕਰ ਗੱਲ ਕਰੀਏ, ਇਸ ਸੀਟ ਦੇ ਉੱਤੇ ਜਿੱਥੇ congress, ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਅਤੇ ਆਜ਼ਾਦ ਉਮੀਦਵਾਰ ਆਪਣੀ ਜਿੱਤ ਦੇ ਦਾਅਵੇ ਕਰ ਰਹੇ ਨੇ, ਉੱਥੇ ਹੀ ਸਭ ਤੋਂ ਵੱਡੀ ਸਨਸਨੀ ਤਰ੍ਹਾਂ ਦੀ ਇੱਕ ਕਹਿ ਸਕਦੇ ਹਾਂ ਕਿ ਸਨਸਨੀਖੇਜ ਹੀ ਇਹ ਇੱਕ ਕੰਮ ਹੋਇਆ ਕਿ ਜਿੱਥੇ ਰਾਜਾ ਵੜਿੰਗ ਦੀ lok sabha ਹਲਕਾ ਲੁਧਿਆਣਾ ਦੀ ਸੀਟ ਤੋਂ ਜਿਸ ਤਰ੍ਹਾਂ ਹੀ ਨਾਮ ਸਾਹਮਣੇ ਆਇਆ ਤਾਂ ਕਈ ਕਾਂਗਰਸੀਆਂ ਦੇ ਵਿੱਚ ਵਿਰੋਧ ਹੋਇਆ, ਪਰ ਨਾਲ ਦੀ ਨਾਲ ਰਾਜਾ ਵੜਿੰਗ ਦੀ ਸੂਝ-ਬੂਝ ਦੇ ਸਦਕਾ ਜਿਸ ਤਰ੍ਹਾਂ ਰਾਜਾ ਵੜਿੰਗ ਨੇ ਪੂਰੇ ਪੰਜਾਬ ਦੀ congress ਪਾਰਟੀ ਨੂੰ ਇਕਜੁੱਟ ਕੀਤਾ ਹੋਇਆ, ਉਸੇ ਸੂਝ-ਬੂਝ ਨੂੰ ਦੇਖਦੇ ਹੋਏ ਰਾਜਾ ਵੜਿੰਗ ਨੇ ਜਿਹੜੇ ਲੁਧਿਆਣਾ ਦੇ ਕਾਂਗਰਸੀਆਂ ਨੂੰ ਇਕੱਠੇ ਕਰਨ ਦੇ ਲਈ ਔਰ ਦੂਸਰੀ ਸਭ ਤੋਂ ਵੱਡੀ ਚੀਜ਼, ਜਿਹੜੇ ਲੁਧਿਆਣਾ ਦੇ ਵਿੱਚ ਦੋ ਸ਼ਖਸੀਅਤਾਂ ਨੂੰ ਕਿਹਾ ਜਾਂਦਾ ਹੈ ਲੁਧਿਆਣਾ ਦੇ ਸ਼ੇਰ, ਸਿਮਰਨਜੀਤ ਸਿੰਘ ਬੈਂਸ ਤੇ ਉਹਨਾਂ ਦੇ ਭਰਾ ਬਲਵਿੰਦਰ ਸਿੰਘ ਬੈਂਸ, ਇਹਨਾਂ ਦੋਨਾਂ ਨੂੰ ਆਪਣੇ ਨਾਲ ਮਿਲਾ ਲਿਆ ਤੇ ਸੱਜੇ ਖੱਬੇ ਹਰ ਹਲਕੇ ਦੀ ਕਿਸੇ ਵੀ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਦੀ ਸੱਜੀ ਖੱਬੀ ਬਾਂਹ ਬਣੇ ਹੋਏ ਇਹ ਬੈਂਸ ਬ੍ਰਦਰ, ਇਹਨਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਵੀ ਰਾਜਾ ਵੜਿੰਗ ਨੇ ਕਿਸੇ ਨਾ ਕਿਸੇ ਸੂਝ-ਬੂਝ ਤਰੀਕੇ ਦੇ ਨਾਲ ਜਿਵੇਂ ਆਪਣੇ ਵੱਲ ਕਰ ਰਹੀਆਂ, ਇਹ ਰਾਜਾ ਵੜਿੰਗ ਦੀ ਦੂਰ ਅੰਦੇਸ਼ੀ ਨੂੰ ਦੱਸਦੀਆਂ ਨੇ। ਤੇ ਜੇਕਰ ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜਿਸ ਪ੍ਰਕਾਰ ਲੋਕਾਂ ਦੇ ਵਿੱਚ ਵਿਚਰਦੀ ਹੋਈ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਜਾ ਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਲਿਆ। ਪਰ ਜੇਕਰ ਗੱਲ ਕੀਤੀ ਜਾਵੇ ਬੈਂਸ ਬ੍ਰਦਰ ਦੀ, ਤਾਂ ਇਹ ਬੈਂਸ ਬ੍ਰਦਰ ਦੇ ਦੋ ਹਲਕੇ, ਹਲਕਾ ਦੱਖਣੀ ਤੇ ਹਲਕਾ ਆਤਮ ਨਗਰ, ਇਹ ਦੋ ਹਲਕਿਆਂ ਦੀਆਂ ਜਿਹੜੀਆਂ ਵੋਟਾਂ ਨੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਜਾ ਕੇ ਰਾਜਾ ਵੜਿੰਗ ਦੀ ਜਿੱਤ ਦੇ ਉੱਤੇ ਆਪਣੀ ਮੋਹਰ ਲਗਾਈ ਹੋਈ ਹੈ। ਪਰ ਜੇਕਰ ਗੱਲ ਕੀਤੀ ਜਾਵੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਿਰੋਧੀਆਂ ਦੀ, ਤਾਂ ਅੱਜ ਦੇ ਸਮੇਂ ਦੀ ਜੋ ਦੇਖੀ ਜਾਵੇ ਰਾਜਨੀਤੀ ਜ਼ਿਲ੍ਹਾ ਲੁਧਿਆਣਾ ਦੀ, ਤੇ ਵਿਰੋਧੀਆਂ ਦੀ ਜਿਹੜੀ ਨੀਂਦ ਹੈ ਇਸ ਵਕਤ ਉੜੀ ਨਹੀਂ ਪਈ। ਵਿਰੋਧੀਆਂ ਦੇ ਸੁਪਨਿਆਂ ਦੇ ਉੱਤੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀ ਸੂਝ-ਬੂਝ ਦੇ ਨਾਲ ਪਾਣੀ ਫੇਰ ਦਿੱਤਾ ਹੈ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਬੀਜੇਪੀ ਦੇ ਉਮੀਦਵਾਰ ਸਰਦਾਰ ਰਵਨੀਤ ਸਿੰਘ ਬਿੱਟੂ ਦੀ, ਤਾਂ ਲੋਕਾਂ ਦੇ ਨਾਲ ਜਦੋਂ ਵਿਚਾਰ ਵਿਮਰਸ਼ ਹੋਏ ਤਾਂ ਲੋਕਾਂ ਦਾ ਕਹਿਣਾ ਇਹ ਹੈ ਕਿ ਰਵਨੀਤ ਸਿੰਘ ਬਿੱਟੂ congress ਵੱਲੋਂ ਦਿੱਤਾ ਗਿਆ ਇਹ ਸ਼ਖਸ ਮਾਨ ਸਨਮਾਨ ਨਹੀਂ ਸਾਂਭ ਸਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਜੇਕਰ ਇਸ ਨੂੰ ਐਮਪੀ ਬਣਾ ਦਿੱਤਾ ਗਿਆ ਤੇ ਲੁਧਿਆਣਾ ਵਾਸੀਆਂ ਨੂੰ ਕਿਵੇਂ ਸਾਂਭੇਗਾ? ਲੋਕਾਂ ਨੇ ਇਹ ਪ੍ਰਸ਼ਨ ਚਿੰਨ੍ਹ ਜਿਹੜਾ ਹੈਗਾ ਰਵਨੀਤ ਸਿੰਘ ਬਿੱਟੂ ਦੀ ਸਿਆਸਤ ਦੇ ਉੱਤੇ ਪੱਕਾ ਹੀ ਲਗਾ ਦਿੱਤਾ ਹੈ। ਤੇ ਹੁਣ ਜੇਕਰ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੀ, ਤਾਂ ਅਸ਼ੋਕ ਪਰਾਸ਼ਰ ਪੱਪੀ ਨੂੰ ਲੁਧਿਆਣਾ ਵਾਲਿਆਂ ਨੇ ਪਿਆਰ ਦਿੱਤਾ, ਮੀਟਿੰਗਾਂ ਦੇ ਵਿੱਚ ਮਾਣ ਸਤਿਕਾਰ ਦਿੰਦੇ ਵੀ ਲੋਕ ਨਜ਼ਰ ਆ ਰਹੇ ਨੇ। ਪਰ ਜਿੱਥੇ ਅਸ਼ੋਕ ਪਰਾਸ਼ਰ ਪੱਪੀ ਨੇ ਬਤੌਰ ਐਮਐਲਏ ਲੁਧਿਆਣਾ ਵਾਸੀਆਂ ਦੀ ਸੇਵਾ ਇਮਾਨਦਾਰੀ ਨਾਲ ਨਿਭਾਈ ਅਤੇ ਅੱਜ ਵੀ ਨਿਭਾ ਰਹੇ ਨੇ, ਉੱਥੇ ਹੀ ਕੁਝ ਨਾ ਕੁਝ ਲੋਕਾਂ ਦੇ ਦਿਲ ਦੇ ਵਿੱਚ ਇਹੋ ਜਿਹੀ ਗੱਲ ਹੈ ਜਿਸ ਦੇ ਕਾਰਨ ਅਸ਼ੋਕ ਪਰਾਸ਼ਰ ਪੱਪੀ ਦੇ ਉੱਤੇ ਵੀ ਇਹ ਗਿੱਦੜਬਾਹੇ ਵਾਲਾ ਭਾਰੀ ਪੈ ਰਿਹਾ ਹੈ। ਹੁਣ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ, ਸਰਦਾਰ ਰਣਜੀਤ ਸਿੰਘ ਢਿੱਲੋਂ ਜੇਕਰ ਇਨਸਾਨੀਅਤ ਪੱਖੋਂ ਦੇਖਿਆ ਜਾਵੇ ਇਨਸਾਨ ਇੱਕ ਨੰਬਰ ਹੈ, ਰਾਜਸੀ ਪੱਖੋਂ ਦੇਖਿਆ ਜਾਵੇ ਤਾਂ ਸਿਆਸਤ ਵਿੱਚ ਵੀ ਇਨਸਾਨ ਬਹੁਤ ਵਧੀਆ ਹੈ। ਪਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੀਆਂ ਮੀਟਿੰਗਾਂ ਜਿੱਥੇ ਪੂਰੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਨੇ, ਮੀਟਿੰਗਾਂ ਦੇ ਵਿੱਚ ਇਕੱਠ ਵੀ ਹੋ ਰਿਹਾ, ਪਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੀਆਂ ਮੀਟਿੰਗਾਂ ਦੇ ਵਿੱਚ ਇਕੱਠ ਹੋਣ ਦੇ ਬਾਵਜੂਦ ਵੀ ਜੇਕਰ ਰਣਜੀਤ ਸਿੰਘ ਢਿੱਲੋਂ ਪਿੱਛੇ ਰਹਿ ਜਾਂਦੇ ਨੇ ਤਾਂ ਉਸ ਦਾ ਵਿਰੋਧੀ ਕਾਰਨ ਨਹੀਂ ਹੋਣਗੇ, ਰਣਜੀਤ ਸਿੰਘ ਢਿੱਲੋਂ ਦੀ ਹਾਰ ਦਾ ਕਾਰਨ ਹੋਏਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਪਣੇ ਅਕਾਲੀ। ਹਲਕਾ ਦਾਖਾ ਦੇ ਵਿੱਚ ਜਿੱਥੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਹਲਕਾ ਦਾਖਾ ਦੇ ਵਿੱਚੋਂ ਅਕਾਲੀ ਦਲ ਨੂੰ ਵੱਧ ਵੋਟਾਂ ਪਵਾਉਣ ਦਾ, ਉੱਥੇ ਹੀ ਕਿਤੇ ਨਾ ਕਿਤੇ ਜਾ ਕੇ lok sabha ਹਲਕਾ ਲੁਧਿਆਣਾ ਦੇ ਅਧੀਨ ਪੈਂਦੇ ਦਾਖਾ ਨੂੰ ਛੱਡ ਕੇ ਹੋਰ ਹਲਕਿਆਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਵੀ ਵਧੀਆ, ਇਕੱਠ ਵੀ ਵਧੀਆ, ਪਰ ਕਿਤੇ ਨਾ ਕਿਤੇ ਜਾ ਕੇ ਜੇਕਰ ਸਰਦਾਰ ਰਣਜੀਤ ਸਿੰਘ ਢਿੱਲੋਂ ਪਿੱਛੇ ਰਹਿ ਜਾਂਦੇ ਨੇ ਤਾਂ ਉਸ ਦਾ ਕਾਰਨ ਹੋਏਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਪਣੇ ਅਕਾਲੀ, ਜਿਨ੍ਹਾਂ ਦੇ ਕਾਰਨ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਪਿੱਛੇ ਰਹਿ ਜਾਣ। ਜਿੱਥੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਇਸ ਸਮੇਂ ਆਪਣੀ ਕਿਸਮਤ ਨੂੰ ਚਮਕਾਉਣ ਦੇ ਲਈ ਮਿਹਨਤ ਕਰ ਰਹੇ ਨੇ, ਉੱਥੇ ਹੀ congress ਪਾਰਟੀ ਵਿੱਚੋਂ ਨਿਕਾਲੇ ਗਏ ਸਰਦਾਰ ਕਮਲਜੀਤ ਸਿੰਘ ਬਰਾੜ ਬਤੌਰ ਆਜ਼ਾਦ ਉਮੀਦਵਾਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣਾ ਰਾਜਸੀ ਜੀਵਨ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਮ ਹੇਠਾਂ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਕਮਲਜੀਤ ਸਿੰਘ ਬਰਾੜ ਦੀ ਜੇਕਰ ਗੱਲ ਕੀਤੀ ਜਾਵੇ, ਅੰਮ੍ਰਿਤਪਾਲ ਸਿੰਘ ਖਾਲਸਾ ਦੇ ਚਿਹਰੇ ਨੂੰ ਮੂਹਰੇ ਰੱਖ ਕੇ ਕਮਲਜੀਤ ਸਿੰਘ ਬਰਾੜ ਹੋ ਸਕਦਾ ਪੰਥ ਦੀਆਂ ਵੋਟਾਂ ਲੈ ਜਾਣ, ਪਰ ਜੇਕਰ ਰਾਜਸੀ ਜੀਵਨ ਚਮਕਾਉਣ ਦੀ ਗੱਲ ਕੀਤੀ ਜਾਵੇ ਜਾਂ ਐਮਪੀ ਬਣਨ ਦੀ ਗੱਲ ਕੀਤੀ ਜਾਵੇ, ਤਾਂ ਹਲੇ ਕਮਲਜੀਤ ਸਿੰਘ ਬਰਾੜ ਨੂੰ ਕਿਤੇ ਨਾ ਕਿਤੇ ਜਾ ਕੇ ਆਪਣੇ ਸ਼ਬਦਾਂ ਨੂੰ ਲਗਾਮ ਪਾਉਣ ਦੀ ਵੀ ਜ਼ਰੂਰਤ ਹੈ, ਕਿਉਂਕਿ ਇਹ ਐਮਪੀ ਦੀ ਉਮੀਦਵਾਰੀ ਦੀ ਸੀਟ ਹੈ, ਇਹ ਐਮਪੀ ਦਾ ਅਹੁਦਾ ਆ, ਕਿਸੇ ਮੈਂਬਰ ਪੰਚਾਇਤ ਦਾ ਅਹੁਦਾ ਨਹੀਂ ਹੈ, ਕਿਉਂਕਿ ਸ਼ਬਦਾਂ ਦੇ ਨਾਲ ਹੀ ਰਾਜਨੀਤੀ ਹੁੰਦੀ ਹੈ। ਔਰ ਜੇਕਰ ਕਮਲਜੀਤ ਸਿੰਘ ਬਰਾੜ ਆਪਣੀ ਰਾਜਨੀਤੀ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਛਤਰ ਛਾਇਆ ਹੇਠ ਚਮਕਾਉਣਾ ਚਾਹੁੰਦੇ ਨੇ, ਹੋ ਸਕਦਾ ਹੈ ਪੰਥ ਦੇ ਨਾਮ ਦੇ ਉੱਤੇ ਕੁਝ ਵੋਟਾਂ ਕਮਲਜੀਤ ਸਿੰਘ ਬਰਾੜ ਨੂੰ ਪੈ ਜਾਣ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਮ ਦੇ ਥੱਲੇ ਤਪੱਸਿਆ ਹਲੇ ਕਮਲਜੀਤ ਸਿੰਘ ਬਰਾੜ ਨੇ ਕੀਤੀ ਨਹੀਂ ਆ। ਉਸ ਨੂੰ ਹਲੇ ਸਮਾਂ ਲੱਗਣਾ ਤੇ ਉਹ ਸਮਾਂ ਲੱਗਣ ਤੋਂ ਬਾਅਦ ਹੀ ਲੋਕਾਂ ਨੇ ਦੇਖਣਾ ਕਿ ਕੀ ਕਮਲਜੀਤ ਸਿੰਘ ਬਰਾੜ ਜ਼ਿਲ੍ਹਾ ਲੁਧਿਆਣਾ ਦੀ ਨੁਹਾਰ ਚੇਂਜ ਕਰਨ ਦੇ ਲਈ ਬਤੌਰ ਐਮਪੀ ਲਿਆਣੇ ਠੀਕ ਨੇ। ਬੀਤੇ ਦਿਨੀ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ, ਜਿਸ ਤੋਂ ਇੱਕ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਜਾ ਕੇ ਬੀਜੇਪੀ ਦਾ ਜਿਹੜਾ ਭਵਿੱਖ ਹੈ, ਉਹ ਇਸ ਸਮੇਂ ਧੁੰਦਲਾ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ rahul gandhi ਦੀ, ਤਾਂ rahul gandhi ਦਾ ਚਿਹਰਾ ਵਾਰ-ਵਾਰ ਬੋਲ-ਬੋਲ ਕੇ, ਚੀਕਾਂ ਮਾਰ-ਮਾਰ ਕੇ ਦੱਸ ਰਿਹਾ ਕਿ rahul gandhi ਇਸ ਸਮੇਂ ਰਾਜਯੋਗ ਦੇ ਬਹੁਤ ਨਜ਼ਦੀਕ ਹਨ। ਹਲੇ 1 ਜੂਨ ਦੇ ਵਿੱਚ 2 ਦਿਨ ਪਏ ਨੇ। ਅਗਲੀ ਅਪਡੇਸ਼ਨ ਲੈ ਕੇ ਫਿਰ ਦੁਬਾਰਾ ਬਹੁਤ ਜਲਦੀ ਤੁਹਾਡੇ ਸਾਹਮਣੇ ਆ ਰਿਹਾ ਹੈ ਤੁਹਾਡਾ ਆਪਣਾ CT LIVE CHANNEL, ਤੇ CT LIVE CHANNEL ਤੋਂ ਮੈਂ ਤੁਹਾਡੀ ਆਪਣੀ ਅਨੂ ਕੌਰ।